ਨਵਾਬ ਨੇ ਹੱਸ ਕੇ ਕਿਹਾ, ਸੁਣੋ ਨਾਨਕ, ਮੈਂ ਬਹੁਤ ਵਾਰੀ ਸੁਣਿਆ ਹੈ ਜੋ ਤੂੰ ਹਮਾਰੇ ਟਕੇ ਬਹੁਤ ਲੁਟਾਵਦਾ ਹੈ। ਤੂੰ ਮੁਝ ਕੋ ਜਾਣਦਾ ਨਹੀਂ, ਮੈਂ ਦੌਲਤ ਖਾਂ ਲੋਧੀ ਹਾਂ। ਤਾਂ ਗੁਰੂ ਨਾਨਕ ਜੀ ਕਿਹਾ, ਨਵਾਬ ਸਲਾਮਤ, ਲੇਖਾ ਲੀਜੀਏ, ਜੇ ਕੁਝ ਹਮਾਰਾ ਹਿਸਾਬ ਨਿਕਲੇ ਸੋ ਆਪਕੀ ਖੁਸ਼ੀ ਆਵੇ ਤੋ ਦੀਜੀਏ, ਨਹੀਂ ਤਾਂ ਨਾ ਦੀਜੀਏ। ਝੂਠਾ ਸੱਚਾ ਅਭੀ ਦੇਖ ਲੀਜੀਏ, ਨਿਤਾਰਾ ਹੋ ਜਾਵਣਾ ਹੈ। ਤਾਂ ਨਵਾਬ ਨੇ ਕਿਹਾ, ਅਰੇ ਜੈ ਰਾਮ, ਇਹ ਮੋਦੀ ਕਿਸ ਰੋਸ ਬੋਲਤਾ ਹੈ? ਤਾਂ ਜੈ ਰਾਮ ਨੇ ਕਿਹਾ, ਨਵਾਬ ਸਲਾਮਤ, ਮੋਦੀ ਸੱਚ ਕਹਿੰਦਾ ਹੈ, ਆਪਕਾ ਮੋਦੀ ਖਤਾ ਵਾਲਾ ਨਹੀਂ ਹੈ। ਤਾਂ ਨਵਾਬ ਨੇ ਕਿਹਾ, ਜਾਦੋ ਰਾਏ ਕੋ ਬੁਲਾਓ। ਜਾਦੋ ਰਾਏ ਕੋ ਬੁਲਾਵਣੇ ਇੱਕ ਆਦਮੀ ਗਿਆ। ਜਾਦੋ ਰਾਏ ਆਇਆ, ਸਲਾਮ ਕੀਤਾ। ਤਾਂ ਨਵਾਬ ਨੇ ਹੁਕਮ ਦਿਆ, ਜਾਦੋ ਰਾਏ, ਨਾਨਕ ਸੇ ਤੁਮ ਹਿਸਾਬ ਲੇਵੋ। ਜਾਦੋ ਰਾਏ ਨੇ ਕਿਹਾ, ਭਲਾ ਨਵਾਬ ਸਲਾਮਤ, ਬਹੁਤ ਦਿਨਾਂ ਦਾ ਹਿਸਾਬ ਹੈ, ਦੇਖੀਏ ਕਿਸ ਦੀ ਤਰਫ ਬਹੁਤ ਕੁਝ ਨਿਕਲਦਾ ਹੈ, ਆਮਦਨ ਖਰਚ ਦੇਖ ਲੀਜੀਏ। ਬਾਰੰਬਾਰ ਲੋਕ ਨਵਾਬ ਕੋ ਕਹਿੰਦੇ ਸੇ, ਨਾਨਕ ਮੋਦੀ ਲੁਟਾਵਦਾ ਹੈ, ਪੈਸੇ ਫਕੀਰੋਂ ਕੋ ਦਿੰਦਾ ਹੈ। ਇਹ ਬਾਤ ਨਵਾਬ ਦੀ ਸੁਣਕਰ ਜਾਦੋ ਰਾਏ ਦੀ ਵੀ ਮਨ ਭਾਵੰਦੀ ਬਾਤ ਹੋਈ ਕਿ ਨਾਨਕ ਹਮਾਰੇ ਕੋ ਕਭੀ ਨਹੀਂ ਕੁਝ ਦੇਤਾ ਥਾ। ਇਹ ਸੁਣ ਕੇ ਜਾਦੋ ਰਾਏ ਨੇ ਕਿਹਾ, ਅਰੇ ਨਾਨਕ, ਜੋ ਪੈਸੇ ਤੁਮਾਰੀ ਤਰਫ ਨਿਕਲੇਂਗੇ ਨਾ, ਤੋ ਉੱਠਣੇ ਤਬ ਦਊਂਗਾ ਜਬ ਤੇਰੇ ਤੇ ਲੈ ਲਊਂਗਾ, ਅਰ ਫਿਰ ਮੋਦੀ ਖਾਨੇ ਪਰ ਬੈਠਣੇ ਵੀ ਨਾ ਪਾਵੇਂਗਾ। ਹਮਾਰੇ ਕੋ ਤੂਨੇ ਕਭੀ ਰਿਸ਼ਵਤ ਨਹੀਂ ਦੀ। ਫਿਰ ਇੱਕ ਜਗ੍ਹਾ ਤੇ ਬੈਠ ਗਏ, 5 ਦਿਨ ਹਿਸਾਬ ਹੋਤਾ ਰਿਹਾ। ਕਈ ਅੜਾਵਣੀਆਂ ਜਾਦੋ ਰਾਏ ਨੇ ਪਾਈਆਂ, ਪਰ ਪਰਮੇਸ਼ਰ ਨਾਲ ਅਤੇ ਸੱਚ ਨਾਲ ਕੋਈ ਬਾਤ ਪੇਸ਼ ਨਹੀਂ ਜਾਂਦੀ। ਪਰ ਜੋ ਰੁਪਈਆ ਨਵਾਬ ਦੇ ਘਰੋਂ ਮਿਲਿਆ ਸੀ, ਸੋ ਲਿਖਵਾ ਲਿਆ। ਪਿੱਛੇ ਜੋ ਰੁਪਈਆ ਨਵਾਬ ਦੇ ਘਰ ਪਹੁੰਚਾ, ਸੋ ਵੀ ਲਿਖ ਦਿੱਤਾ। 321 ਰੁਪਏ ਨਾਨਕ ਜੀ ਦਾ ਵਾਧਾ ਨਿਕਲੇ। ਤਾਂ ਜਾਦੋ ਰਾਏ ਸ਼ਰਮਿੰਦਾ ਹੋ ਗਿਆ ਤੇ ਜੈ ਰਾਮ ਨੇ ਨਵਾਬ ਨੂੰ ਕਚਹਿਰੀ ਵਿੱਚ ਜਾ ਕੇ ਸਲਾਮ ਕੀਤੀ। ਨਵਾਬ ਨੇ ਕਿਹਾ, ਕਿਉਂ ਜੈ ਰਾਮ, ਹਿਸਾਬ ਹੁਆ ਹੈ? ਤਾਂ ਜੈ ਰਾਮ ਨੇ ਆਖਿਆ, ਹੇ ਨਵਾਬ ਸਲਾਮਤ, ਤੁਮ ਜਾਦੋ ਰਾਏ ਕੋ ਬੁਲਾਵੋ, ਸਾਰੀ ਬਾਤ ਪਤਾ ਲੱਗ ਜਾਏਗੀ। ਤਾਂ ਨਵਾਬ ਨੇ ਜਾਦੋ ਰਾਏ ਕੋ ਬੁਲਾਇਆ। ਜਾਦੋ ਰਾਏ ਨੇ ਨਵਾਬ ਕੋ ਆਏ ਕਰ ਸਲਾਮ ਕੀਤਾ। ਨਵਾਬ ਨੇ ਕਿਹਾ, ਜਾਦੋ ਰਾਏ, ਹਿਸਾਬ ਲਿਆ ਹੈ? ਤਾਂ ਜਾਦੋ ਰਾਏ ਨੇ ਕਿਹਾ, ਨਵਾਬ ਸਲਾਮਤ, ਹਿਸਾਬ ਲਿਆ ਹੈ। ਤੋ ਨਵਾਬ ਨੇ ਪੁੱਛਿਆ, ਅਰੇ ਜਾਦੋ ਰਾਏ, ਕਿਉਂ ਕਰ ਹਿਸਾਬ ਹੁਆ ਹੈ? ਤਾਂ ਜਾਦੋ ਰਾਏ ਬੋਲਿਆ, ਨਵਾਬ ਸਲਾਮਤ, 321 ਰੁਪਏ ਨਾਨਕ ਦੇ ਜ਼ਿਆਦਾ ਆਪਕੀ ਤਰਫ ਸਰਕਾਰ ਮੇਂ ਆਏ ਹੈਂ।
ਤਾਂ ਨਵਾਬ ਨੇ ਕਿਹਾ, ਅਰੇ ਜਾਦੋ ਰਾਏ, ਹਮਾਰੇ ਜਾਂ ਉਸਕੇ? ਤਾਂ ਜਾਦੋ ਰਾਏ ਨੇ ਕਿਹਾ, ਨਵਾਬ ਸਲਾਮਤ, ਨਾਨਕ ਦੇ ਸਰਕਾਰ ਨੇ ਦੇਵਣੇ ਹਨ। ਤਾਂ ਨਵਾਬ ਨੇ ਆਖਿਆ, ਅਰੇ ਜਾਦੋ ਰਾਏ, ਤੂੰ ਹਮਾਰੇ ਕੋ ਨਿਤ ਇਹੀ ਕਹਿਤਾ ਥਾ, ਨਾਨਕ ਤੁਮਰੀ ਹੱਟ ਕੋ ਲੁਟਾਵੰਦਾ ਹੈ। ਲੋਕ ਵੀ ਇਹੀ ਕਹਿੰਦੇ ਹਨ ਜੋ ਨਾਨਕ ਤੁਮਾਰੇ ਪੈਸੇ ਲੁਟਾਵੰਦਾ ਹੈ। ਤਾਂ ਜੈ ਰਾਮ ਨੇ ਅਰਜ਼ ਕੀਤੀ, ਹੈ ਸਲਾਮਤ, ਨਵਾਬ ਸਲਾਮਤ, ਲੋਕ ਦੁਸ਼ਮਣੀ ਬਹੁਤ ਕਰਦੇ ਹਨ। ਤਾਂ ਨਵਾਬ ਨੇ ਕਿਹਾ, ਅਰੇ ਭਵਾਨੀ ਦਾਸ ਖਜ਼ਾਨਚੀ, ਨਾਨਕ ਦੇ ਪੈਸੇ ਜੋ ਆਵਦੇ ਹਨ ਸੋ ਅਭੀ ਅਦਾ ਕਰੋ, ਔਰ ਇੱਕ ਕਾਮ ਔਰ ਕਰੋ, 3000 ਰੁਪਈਆ ਹੋਰ ਦੇਵੋ, ਇਨਾਮ ਵਜੋਂ ਗੁਰੂ ਨਾਨਕ ਕੋ 3000 ਰੁਪਈਆ ਹੋਰ ਦੇਵੋ। ਭਵਾਨੀ ਦਾਸ ਨੇ 321 ਰੁਪਏ ਪਿਛਲੇ ਦਿੱਤੇ ਔਰ 3000 ਰੁਪਈਆ ਹੋਰ ਗੁਰੂ ਜੀ ਨੂੰ ਦੇ ਦਿੱਤਾ। ਤਾਂ ਗੁਰੂ ਨਾਨਕ ਜੀ ਥੈਲੀਆਂ ਲੈ ਕਰ ਘਰ ਨੂੰ ਆਏ। 321 ਰੁਪਏ ਹੱਟ ਉੱਤੇ ਬਾਬਾ ਜੀ ਲੈ ਗਏ ਤੇ ਇਨਾਮ ਵਜੋਂ ਮਿਲਿਆ ਹੋਇਆ 3000 ਰੁਪਈਆ ਬੇਬੇ ਨਾਨਕੀ ਪਾਸ ਰੱਖਿਆ। ਤਾਂ ਜੈ ਰਾਮ ਬਹੁਤ ਹੀ ਖੁਸ਼ ਹੋਇਆ, ਮੁਬਾਰਕਾਂ ਮਿਲੀਆਂ। ਜੈ ਰਾਮ ਖੁਸ਼ੀ-ਖੁਸ਼ੀ ਘਰ ਆਏ ਵੜਿਆ। ਅੱਗੋਂ ਨਾਨਕੀ ਨੇ ਪੁੱਛਿਆ, ਜੀ ਕਿਉਂ ਕਰ ਹਿਸਾਬ ਹੋਇਆ? ਤਾਂ ਜੈ ਰਾਮ ਨੇ ਕਿਹਾ, ਸੁਣ ਪਰਮੇਸ਼ਰ ਦੀ ਪਿਆਰੀਏ, ਮੈਂ ਤਾਂ ਅਜਬ ਹੈਰਾਨ ਹੋਏ ਰਿਹਾ ਹਾਂ ਅਤੇ ਲੋਕ ਵੀ ਕਹਿੰਦੇ ਹਨ ਨਾਨਕ ਸਰੀਹਣ ਪੈਸੇ ਲੁਟਾਵੰਦਾ ਹੈ ਜਾਂ ਹਿਸਾਬ ਹੋਵੰਦਾ ਹੈ, ਹੱਥੋਂ ਵਾਧਾ ਨਿਕਲਦਾ ਹੈ। ਤਾਂ ਨਾਨਕੀ ਜੀ ਨੇ ਕਿਹਾ, ਜੀ ਅੱਜ ਕਿਆ ਵਾਧਾ ਨਿਕਲਿਆ ਹੈ, ਮੈਨੂੰ ਵੀ ਸੁਣਾਵੋ। ਤਾਂ ਜੈ ਰਾਮ ਨੇ ਕਿਹਾ, ਸੁਣੋ ਬੰਦੀ ਪਰਮੇਸ਼ਰ ਦੀ, 321 ਰੁਪਏ ਅੱਜ ਖਾਂਦਿਆਂ ਪੀਂਦਿਆਂ ਲੁਟਾਵੰਦਿਆਂ ਵੱਧ ਨਿਕਲੇ ਹਨ, ਔਰ 3000 ਰੁਪਈਆ ਜੋ ਤੈਨੂੰ ਗੁਰੂ ਨਾਨਕ ਨੇ ਆ ਕੇ ਫੜਾਇਆ ਹੈ, ਉਹ ਇਨਾਮ ਵਜੋਂ ਸਰਕਾਰ ਨੇ ਦਿੱਤਾ ਹੈ।